ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਚਾਰ ਦਸ਼ਮਲਵ ਛੇ ਅਭਿਆਸ ਦੇ ਤਿੰਨ ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਧਿਆਨ ਦੇ ਨਾਲ ਦੇਖਣਾ, ਹੇਠਾਂ ਦਿੱਤੇ ਭਿੰਨਾਂ ਦੇ ਸਮੂਹਾਂ ਨੂੰ ਵੱਧਦੇ ਕ੍ਰਮ ਅਨੁਸਾਰ ਲਿਖੋ। ਵੱਧਦੇ ਕ੍ਰਮ ਅਨੁਸਾਰ ਦੇ ਵਿੱਚ ਕੀ ਹੁੰਦਾ ਬੇਟਾ? ਪਹਿਲਾਂ ਸਭ ਤੋਂ ਛੋਟੀ ਸੰਖਿਆ, ਫਿਰ ਉਦੂੰ ਵੱਡੀ, ਫਿਰ ਉਦੂੰ ਵੱਡੀ, ਫਿਰ ਉਦੂੰ ਵੱਡੀ ਲਿਖਦੇ ਹਾਂ। ਅਸੀਂ ਕੀ ਕਰਦੇ ਹਾਂ ਬੇਟਾ? ਹਰ ਬਰਾਬਰ ਕਰਦੇ, ਹਰ ਪਹਿਲਾਂ ਹੀ ਬਰਾਬਰ ਦਿੱਤਾ ਹੋਇਆ। ਤਾਂ ਜਿਹੜੀ ਸੰਖਿਆ, ਜਿਹੜਾ ਅੰਸ਼ ਛੋਟਾ ਉਹ ਸਭ ਤੋਂ ਛੋਟੀ, ਜਿਹੜਾ ਅੰਸ਼ ਵੱਡਾ ਆ ਉਹ ਸੰਖਿਆ ਸਭ ਤੋਂ ਵੱਡੀ ਹੋਊਗੀ। ਤਾਂ ਬੇਟਾ, ਚੜ੍ਹਦੇ ਵਾਧੇ ਕ੍ਰਮ ਦੇ ਵਿੱਚ ਅਸੀਂ ਪਹਿਲਾਂ ਸਭ ਤੋਂ ਛੋਟੀ ਸੰਖਿਆ ਲਿਖਦੇ ਹਾਂ। ਸਭ ਤੋਂ ਛੋਟਾ ਕਿਹੜਾ? ਇੱਕ। ਇਹ ਆ ਜਾਊਗਾ ਇੱਕ ਬਟਾ ਬਾਰਾਂ। ਉਦੋਂ ਬਾਅਦ ਦੇ ਵਿੱਚ ਬੇਟਾ ਆਹ ਚਾਰ ਬਟਾ ਬਾਰਾਂ, ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਪੰਜ ਬਟਾ ਬਾਰਾਂ, ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਸੱਤ ਬਟਾ ਬਾਰਾਂ। ਲੋ ਬੇਟਾ, ਆਹ ਉੱਤਰ ਆ ਗਿਆ। ਇਹ ਚੜ੍ਹਦੇ ਕ੍ਰਮ ਦੇ ਵਿੱਚ ਅਸੀਂ ਲਿਖ ਦਿੱਤਾ, ਠੀਕ ਹੈ, ਵਾਧੇ ਕ੍ਰਮ ਦੇ ਵਿੱਚ। ਅੱਗੇ ਬੇਟਾ ਬੀ ਸਵਾਲ ਹੈਗਾ, ਧਿਆਨ ਦੇ ਨਾਲ ਦੇਖੋ। ਪੰਜ ਬਟਾ ਬਾਰਾਂ, ਨੌ, ਪੰਜ ਬਟਾ ਨੌ, ਪੰਜ ਬਟਾ ਸੱਤ, ਪੰਜ ਬਟਾ ਚਾਰ। ਇੱਥੇ ਬੇਟਾ ਇੱਕ ਗੱਲ ਧਿਆਨ ਦੇਣੀ ਹੈ, ਇੱਥੇ ਹੁਣ ਹਰ ਬਰਾਬਰ ਨਹੀਂ, ਇੱਥੇ ਅੰਸ਼ ਬਰਾਬਰ ਹੈਗੇ ਆ। ਜਦੋਂ ਪੁੱਤ ਅੰਸ਼ ਬਰਾਬਰ ਹੈ ਤਾਂ ਜਿਹੜਾ ਹਰ ਛੋਟਾ ਹੁੰਦਾ ਅਸਲ ਵਿੱਚ ਉਹ ਸੰਖਿਆ ਵੱਡੀ ਹੁੰਦੀ ਹੈ, ਜਿਹੜਾ ਹਰ ਸਭ ਤੋਂ ਵੱਡਾ ਹੁੰਦਾ ਉਹ ਸੰਖਿਆ ਸਭ ਤੋਂ ਛੋਟੀ ਹੁੰਦੀ ਹੈ। ਤਾਂ ਬੇਟਾ ਇੱਥੇ ਆ ਬਾਰਾਂ ਸਭ ਤੋਂ ਵੱਡਾ ਨਾ ਹਰ, ਤਾਂ ਸਭ ਤੋਂ ਛੋਟੀ ਸੰਖਿਆ ਆਹੀ ਹੈ ਪੰਜ ਬਟਾ ਬਾਰਾਂ। ਬਾਰਾਂ ਤੋਂ ਬਾਅਦ ਦੇ ਵਿੱਚ ਉਦੋਂ ਬਾਅਦ 'ਚ ਇਹਨਾਂ ਤਿੰਨਾਂ ਚੋਂ ਸਭ ਤੋਂ ਛੋਟੀ ਕਿਹੜੀ ਆ? ਆਹ ਨੌ। ਹਰ ਵੱਡਾ ਆ, ਸੰਖਿਆ ਛੋਟੀ ਆ ਇਹਨਾਂ ਤਿੰਨਾਂ ਦੇ ਵਿੱਚੋਂ, ਠੀਕ ਹੈ, ਪੰਜ ਬਟੇ ਨੌ। ਮੇਰਾ ਖਿਆਲ ਆ ਪੁੱਤ ਗੱਲ ਕਲੀਅਰ ਹੁੰਦੀ ਪਈ ਹੈ ਵੀ ਜਿਹੜਾ ਹਰ ਵੱਡਾ ਹੁੰਦਾ ਉਹ ਸੰਖਿਆ ਛੋਟੀ ਹੁੰਦੀ ਹੈ। ਇਹਨਾਂ ਦੋਵਾਂ ਚੋਂ ਕਿਹੜੀ ਛੋਟੀ ਹੈ ਬੇਟਾ? ਆਹ ਸੱਤ ਵਾਲੀ, ਤਾਂ ਪੰਜ ਬਟੇ ਸੱਤ, ਉਦੋਂ ਬਾਅਦ ਚ ਪੰਜ ਬਟਾ ਚਾਰ ਹੀ ਰਹਿ ਗਈ। ਲੋ ਬੇਟਾ, ਇਹ ਆਪਾਂ ਚੜ੍ਹਦੇ ਕ੍ਰਮ ਦੇ ਵਿੱਚ ਲਿਖ ਦਿੱਤਾ। ਆ ਦੇਖੋ, ਹਰ ਜਿਹੜਾ ਸਭ ਤੋਂ ਵੱਡਾ ਉਹ ਸਭ ਤੋਂ ਛੋਟੀ, ਬਾਰਾਂ, ਨੌ, ਸੱਤ, ਚਾਰ। ਅਸਲ 'ਚ ਜਿਹੜਾ ਹਰ ਛੋਟਾ ਹੁੰਦਾ ਆ, ਉਹ ਹਰ ਵੱਡਾ ਹੁੰਦਾ ਉਹ ਸੰਖਿਆ ਛੋਟੀ ਹੁੰਦੀ। ਜੇਕਰ ਅੰਸ਼ ਬਰਾਬਰ ਹੋ ਜਾਣ ਫਿਰ ਇਹ ਕੰਡੀਸ਼ਨ ਲੱਗਦੀ ਆ, ਠੀਕ ਹੈ ਬੇਟਾ। ਅੱਗੇ ਪੁੱਤ ਆਪਾਂ ਕਰਦੇ ਆ ਸੀ ਭਾਗ। ਸੀ ਭਾਗ ਦੇ ਵਿੱਚ ਬੇਟਾ ਦੇਖੋ ਧਿਆਨ ਦੇ ਨਾਲ, ਛੇ ਬਟਾ ਗਿਆਰਾਂ, ਚਾਰ ਬਟਾ ਨੌ ਬਟਾ ਤਿੰਨ ਬਟਾ ਗਿਆਰਾਂ। ਤਾਂ ਬੇਟਾ ਇੱਥੇ ਹਰ ਬਰਾਬਰ ਆ, ਜਦੋਂ ਹਰ ਬਰਾਬਰ ਆ ਤਾਂ ਅੰਸ਼ ਜਿਹੜਾ ਛੋਟਾ ਉਹ ਸੰਖਿਆ ਛੋਟੀ, ਜਿਹੜਾ ਅੰਸ਼ ਵੱਡਾ ਉਹ ਸੰਖਿਆ ਵੱਡੀ। ਤਾਂ ਸਭ ਤੋਂ ਛੋਟਾ ਅੰਸ਼ ਕਿਹੜਾ? ਤਿੰਨ। ਤਿੰਨ ਸਭ ਪਹਿਲਾਂ ਸਭ ਤੋਂ ਛੋਟੀ ਲਿਖਾਂਗੇ ਨਾ, ਤਿੰਨ ਬਟਾ ਗਿਆਰਾਂ, ਫਿਰ ਉਦੋਂ ਵੱਡੀ ਚਾਰ ਬਟਾ ਗਿਆਰਾਂ, ਫਿਰ ਉਦੋਂ ਵੱਡੀ ਛੇ ਬਟਾ ਗਿਆਰਾਂ, ਫਿਰ ਉਦੋਂ ਵੱਡੀ ਨੌ ਬਟਾ ਗਿਆਰਾਂ। ਲੋ ਬੇਟਾ, ਇਹ ਚੜ੍ਹਦੇ ਕ੍ਰਮ ਦੇ ਵਿੱਚ ਆ ਗਿਆ। ਠੀਕ ਹੈ ਬੇਟਾ, ਹੁਣ ਬੇਟਾ ਅੱਗੇ ਆ ਗਿਆ ਡੀ ਸਵਾਲ। ਡੀ ਸਵਾਲ ਦੇ ਵਿੱਚ ਬੇਟਾ ਇੱਥੇ ਫਿਰ ਉਹੀ ਗੱਲ, ਇੱਥੇ ਅੰਸ਼ ਬਰਾਬਰ ਹੈਗੇ ਆ। ਜਦੋਂ ਅੰਸ਼ ਬਰਾਬਰ ਆ ਤਾਂ ਜਿਹੜਾ ਹਰ ਵੱਡਾ ਆ ਉਹ ਸੰਖਿਆ ਸਭ ਤੋਂ ਛੋਟੀ ਹੋਊਗੀ। ਠੀਕ ਹੈ, ਤਾਂ ਡੀ ਭਾਗ ਕਰਦੇ ਆ, ਕਿਹੜਾ ਅੰਸ਼ ਵੱਡਾ ਆ? ਬਾਰਾਂ, ਸੱਤ ਬਟਾ ਬਾਰਾਂ ਸਭ ਤੋਂ ਛੋਟੀ ਸੰਖਿਆ ਆ। ਉਦੋਂ ਬਾਅਦ ਦੇ ਵਿੱਚ ਬੇਟਾ ਇਹਨਾਂ ਤਿੰਨਾਂ ਦੇ ਵਿੱਚੋਂ ਆਹ ਅੱਠ ਸਭ ਤੋਂ ਵੱਡਾ, ਸੰਖਿਆ ਸਭ ਤੋਂ ਛੋਟੀ ਸੱਤ ਬਟੇ ਅੱਠ, ਫਿਰ ਉਦੋਂ ਬਾਅਦ ਦੇ ਵਿੱਚ ਸੱਤ ਬਟੇ ਚਾਰ, ਫਿਰ ਉਦੋਂ ਬਾਅਦ ਦੇ ਵਿੱਚ ਸੱਤ ਬਟੇ ਦੋ। ਆ ਬੇਟਾ ਆਹ ਸਭ ਤੋਂ ਛੋਟੀ, ਆਹ ਸਭ ਤੋਂ ਵੱਡੀ ਆ, ਕਿਉਂਕਿ ਜਿਹਦਾ ਹਰ ਸਭ ਤੋਂ ਛੋਟਾ ਉਹ ਸੰਖਿਆ ਸਭ ਤੋਂ ਵੱਡੀ ਹੁੰਦੀ ਜੇਕਰ ਅੰਸ਼ ਬਰਾਬਰ ਹੋ ਜਾਣ। ਅੱਗੇ ਬੇਟਾ ਆ ਆ ਗਿਆ ਲਾਸਟ ਸਵਾਲ ਈ ਭਾਗ। ਈ ਭਾਗ ਦਾ ਆਪਾਂ ਦੇਖਦੇ ਹਾਂ, ਇੱਥੇ ਵੀ ਅੰਸ਼ ਬਰਾਬਰ ਹੈ ਤਾਂ ਜਿਹੜਾ ਹਰ ਸਭ ਤੋਂ ਵੱਡਾ ਉਹ ਸੰਖਿਆ ਸਭ ਤੋਂ ਛੋਟੀ ਹੋਊਗੀ, ਤਾਂ ਬਾਰਾਂ ਬਟੇ ਸਤਾਰਾਂ, ਉਦੋਂ ਬਾਅਦ ਦੇ ਵਿੱਚ ਬੇਟਾ ਬਾਰਾਂ ਬਟੇ ਪੰਦਰਾਂ, ਕਿਉਂਕਿ ਇਹਨਾਂ ਤਿੰਨਾਂ ਦੇ ਵਿੱਚੋਂ ਫਿਰ ਆਹ ਛੋਟੀ ਆ ਬਾਰਾਂ ਬਟੇ ਪੰਦਰਾਂ, ਫਿਰ ਉਦੋਂ ਬਾਅਦ ਦੇ ਵਿੱਚ ਬਾਰਾਂ ਬਟੇ ਤੇਰਾਂ, ਫਿਰ ਆ ਜੂਗੀ ਬਾਰਾਂ ਬਟੇ ਦਸ। ਬਸ ਬੇਟਾ ਇਹ ਸਿੰਪਲ ਫੰਡਾ ਤੁਹਾਨੂੰ ਸਮਝਾਉਣਾ ਚਾਹੁੰਦਾ ਸੀ, ਜੇਕਰ ਅੰਸ਼ ਬਰਾਬਰ ਹੋ ਜਾਣ ਤਾਂ ਜਿਹੜਾ ਹਰ ਸਭ ਤੋਂ ਵੱਡਾ ਹੁੰਦਾ ਉਹ ਭਿੰਨ ਸਭ ਤੋਂ ਛੋਟੀ ਹੋ ਜਾਂਦੀ ਹੈ। ਬਸ ਇਹ ਫੰਡਾ ਕਲੀਅਰ ਹੋ ਗਿਆ ਤੁਹਾਨੂੰ ਇਸ ਸਵਾਲ ਦੇ ਵਿੱਚ। ਅਗਲੇ ਜਿਹੜੀ ਇਹਦੇ ਨਾਲ ਹੀ ਇਹ ਨੰਬਰੀ ਕੰਪਲੀਟ ਹੋ ਗਈ। ਅਗਲੀ ਨੰਬਰੀ ਚਾਰ ਦਸ਼ਮਲਵ ਸੱਤ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੁਰੂ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।